ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਉਹ ਫਸਲ ਤੂੰ ਬੇਟਾ ਕਿਸੇ ਦੀ ਉਜਾੜੀ ਨਾ, ਰੱਖੀ ਤੂੰ ਬਣਾ ਕੇ ਕਿਸੇ ਨਾ ਵਿਗਾੜੀ ਨਾ। ਫਸਲ ਤੂੰ ਬੇਟਾ ਕਿਸੇ ਦੀ ਉਜਾੜੀ ਨਾ, ਰੱਖੀ ਤੂੰ ਬਣਾ ਕੇ ਕਿਸੇ ਨਾ ਵਿਗਾੜੀ ਨਾ। ਮੇਰੀਆਂ ਗੱਲਾਂ ਨਾ ਤੂੰ ਭੁਲਾਵੀਂ ਨਾਨਕਾ, ਮੱਝਾਂ ਲੈ ਜਾ
ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਉਹ ਰੱਖ ਲਈਂ ਖਿਆਲ ਆਸੇ ਪਾਸੇ ਜਾਣ ਦਾ, ਹੋਵੇ ਨਾ ਕਿਸੇ ਦਾ ਭੋਰਾ ਨੁਕਸਾਨ ਨਾ, ਹੋਵੇ ਨਾ ਕਿਸੇ ਦਾ ਭੋਰਾ ਨੁਕਸਾਨ ਨਾ। ਧਿਆਨ ਨੂੰ ਨਾ ਹੋਰ ਪਾਸੇ ਲਾਵੀਂ ਨਾਨਕਾ,
ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਉਹ ਰੱਖ ਲਈਂ ਖਿਆਲ ਬਾਬਲਾਂ ਦੀ ਪੱਗ ਦਾ, ਝੱਲਣਾ ਹੈ ਔਖਾ ਹੁੰਦਾ ਮਿਹਣਾ ਜੱਗ ਦਾ। ਰੱਖ ਲਈਂ ਖਿਆਲ ਬਾਬਲਾਂ ਦੀ ਪੱਗ ਦਾ, ਝੱਲਣਾ ਹੈ ਔਖਾ ਹੁੰਦਾ ਮਿਹਣਾ ਜੱਗ ਦਾ। ਮਿਹਣਿਆਂ ਤੋਂ ਅਸਾਂ ਨੂੰ ਬਚਾਵੀਂ ਨਾਨਕਾ,
ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਉਹ ਭੁੱਖੀਆਂ ਨਾ ਰਹਿਣ ਮੱਝੀਆਂ ਲਵੇਰੀਆਂ, ਮਨ ਚ ਵਸਾ ਲੈ ਸਭੇ ਗੱਲਾਂ ਮੇਰੀਆਂ। ਭੁੱਖੀਆਂ ਨਾ ਰਹਿਣ ਮੱਝੀਆਂ ਲਵੇਰੀਆਂ, ਮਨ ਚ ਵਸਾ ਲੈ ਸਭੇ ਗੱਲਾਂ ਮੇਰੀਆਂ। ਪੈਰ ਨਾ ਕਿਸੇ ਦੇ ਬੰਨੇ ਪਾਵੀਂ ਨਾਨਕਾ,
ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਹੋਵੇ ਨੁਕਸਾਨ ਨਾ ਕਿਸੇ ਗਰੀਬ ਦਾ, ਮਿਲਦਾ ਹੈ ਸਰਾ ਲਿਖਿਆ ਨਸੀਬ ਦਾ। ਹੋਵੇ ਨੁਕਸਾਨ ਨਾ ਕਿਸੇ ਗਰੀਬ ਦਾ, ਮਿਲਦਾ ਹੈ ਸਰਾ ਲਿਖਿਆ ਨਸੀਬ ਦਾ। ਦਿਲ ਨਾ ਤੂੰ ਕਿਸੇ ਦਾ ਦੁਖਾਵੀਂ ਨਾਨਕਾ,
ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਕੀਮਤੀ ਵਕਤ ਹੱਥ ਚੋਂ ਗਵਾਵੀਂ ਨਾ, ਵਕਤ ਗਵਾ ਕੇ ਫੇਰ ਪਛਤਾਵੀਂ ਨਾ। ਕੀਮਤੀ ਵਕਤ ਹੱਥ ਚੋਂ ਗਵਾਵੀਂ ਨਾ, ਵਕਤ ਗਵਾ ਕੇ ਫੇਰ ਪਛਤਾਵੀਂ ਨਾ। ਸਾਧੂਆਂ ਤੋਂ ਕਵਿਤਾ ਲਿਖਾਵੀਂ ਨਾਨਕਾ,
ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।